ਹਾਂਜੀ ਪਿਆਰੇ ਬੱਚਿਓ, ਆਪਣੀ ਅੱਜ ਦੀ ਕਹਾਣੀ ਪਥਰਾਟ ਬਾਲਣ। ਜਦੋਂ ਸ਼ਗੁਨ ਨੇ ਦਰਵਾਜ਼ਾ ਖੋਲ੍ਹਿਆ ਤਾਂ ਸ਼ਸ਼ੀ ਦਾ ਮੂੰਹ ਗੁੱਸੇ ਨਾਲ ਲਾਲ ਸੀ। ਸਕੂਲ ਦੇ ਲਈ ਹੁੰਦੀ ਦੇਰੀ ਨੂੰ ਉਸ ਨੂੰ ਚੁੱਭਦੀ ਸੀ। ਸ਼ਗੁਨ ਨੇ ਪਿਆਰ ਨਾਲ ਪੁੱਛਿਆ, ਹੋਇਆ ਕੀ ਏ? ਸਕੂਟੀ 'ਚ ਤੇਲ ਪਵਾ ਲਿਆ? ਲੋਕ ਪੈਟਰੋਲ ਪੰਪ 'ਤੇ ਰਸੋਈ ਦੇ ਭਾਂਡੇ ਲੈ ਕੇ ਇਸ ਤਰ੍ਹਾਂ ਤੇਲ ਭਰਵਾ ਰਹੇ ਸੀ ਜਿਵੇਂ ਹੁਣ ਕਦੇ ਵੀ ਤੇਲ ਨਹੀਂ ਮਿਲੂਗਾ। ਸ਼ਗੁਨ ਨੇ ਕਿਹਾ, ਸ਼ਸ਼ੀ, ਇਹ ਸੱਚਾਈ ਵੀ ਬਹੁਤੀ ਦੂਰ ਨਹੀਂ ਹੈ। ਸ਼ਸ਼ੀ ਨੇ ਪੁੱਛਿਆ, ਕਿਉਂ? ਫਿਰ ਸ਼ਗੁਨ ਦੱਸਣ ਲੱਗੀ ਕਿ ਜਮਾਤ ਵਿੱਚ ਪਥਰਾਟ ਬਾਲਣ ਬਾਰੇ ਪੜ੍ਹਿਆ ਹੋਵੇਗਾ। ਪਥਰਾਟ ਬਾਲਣ ਸੈਂਕੜੇ ਸਾਲਾਂ ਬਾਅਦ ਕੁਦਰਤੀ ਤੌਰ 'ਤੇ ਤਿਆਰ ਹੋਏ ਹਨ ਅਤੇ ਇਹਨਾਂ ਦੀ ਇੱਕ ਸੀਮਾ ਹੈ ਜੋ ਕਿ ਖਤਮ ਹੋਣ ਦੇ ਕੰਢੇ ਹੈ। ਇਹ ਸਾਡੀ ਜ਼ਿੰਦਗੀ ਦਾ ਅਟੁੱਟ ਅੰਗ ਬਣ ਗਏ ਹੈ। ਇਹਨਾਂ ਤੋਂ ਬਿਨਾਂ ਜ਼ਿੰਦਗੀ ਦੀ ਰਫ਼ਤਾਰ ਧੀਮੀ ਪੈ ਜਾਂਦੀ ਹੈ, ਪਰ ਇਹਨਾਂ ਦੀ ਵਰਤੋਂ ਬਹੁਤ ਸਾਵਧਾਨੀ ਨਾਲ ਕਰਨੀ ਬਣਦੀ ਹੈ। ਜੇਕਰ ਇਹ ਊਰਜਾ ਦਾ ਸਰੋਤ ਹਨ ਤਾਂ ਵਾਤਾਵਰਨ ਲਈ ਘਾਤਕ ਵੀ ਹਨ। ਦੂਸਰਾ ਇਹ ਕਿ ਹੁਣ ਕੁਦਰਤੀ ਤੌਰ 'ਤੇ ਇਹਨਾਂ ਪਥਰਾਟ ਬਾਲਣਾਂ ਨੂੰ ਤਿਆਰ ਹੋਣ ਲਈ ਫੇਰ ਤੋਂ ਸੈਂਕੜੇ ਹਜ਼ਾਰਾਂ ਸਾਲ ਲੱਗਣਗੇ। ਇਹੀ ਕਾਰਨ ਹੈ ਕਿ ਇਹਨਾਂ ਨੂੰ ਨਾ ਨਵਿਆਉਣਯੋਗ ਸਾਧਨਾਂ 'ਚ ਗਿਣਿਆ ਜਾਂਦਾ ਹੈ। ਸੋ ਸਮਝੀ ਮੇਰੀ ਪਿਆਰੀ ਸ਼ਸ਼ੀ, ਸ਼ਗੁਨ ਨੇ ਉਸ ਦੇ ਸਿਰ 'ਤੇ ਹੱਥ ਰੱਖਦਿਆਂ ਹੋਇਆਂ ਕਿਹਾ। ਹਾਂਜੀ ਪੁੱਤਰ, ਆਪਣਾ ਹੁਣ ਪਾਠ ਆਧਾਰਿਤ ਅਭਿਆਸ ਕਰਨਾ ਹੈ। ਸਭ ਤੋਂ ਪਹਿਲਾਂ ਖਾਲੀ ਥਾਵਾਂ ਹੈ। ਪਹਿਲੀ ਖਾਲੀ ਥਾਂ, ਸ਼ਸ਼ੀ ਦੇ ਮੂੰਹ ਸ਼ਸ਼ੀ ਦਾ ਮੂੰਹ ਗੁੱਸੇ ਕਰਕੇ ਲਾਲ ਸੀ। ਦੂਸਰਾ, ਲੋਕ ਪੈਟਰੋਲ ਪੰਪ 'ਤੇ ਭਾਂਡੇ ਲੈ ਕੇ ਤੇਲ ਭਰਵਾ ਰਹੇ ਸੀ, ਰਸੋਈ ਦੇ ਭਾਂਡੇ ਲੈ ਕੇ। ਪਥਰਾਟ ਬਾਲਣ ਕੁਦਰਤੀ ਤੌਰ 'ਤੇ ਸੈਂਕੜੇ ਹਜ਼ਾਰਾਂ ਸਾਲਾਂ 'ਚ ਬਣਦੇ ਹੈ। ਚੌਥਾ, ਪਥਰਾਟ ਬਾਲਣ ਨਾ ਨਵਿਆਉਣਯੋਗ ਸਾਧਨਾਂ ਵਿੱਚ ਗਿਣੇ ਜਾਂਦੇ ਹੈ। ਦੂਸਰੇ ਪ੍ਰਸ਼ਨ 'ਤੇ ਆਪਾਂ ਸਹੀ ਤੇ ਗਲਤ ਦੇ ਨਿਸ਼ਾਨ ਲਾਉਣੇ ਹੈ। ਸ਼ਗੁਨ ਨੇ ਸ਼ਸ਼ੀ ਨੂੰ ਤੇਲ ਦੀ ਵਰਤੋਂ ਬਾਰੇ ਸਮਝਾਇਆ, ਸਹੀ। ਪਥਰਾਟ ਬਾਲਣ ਬਹੁਤ ਜ਼ਿਆਦਾ ਮਾਤਰਾ ਵਿੱਚ ਉਪਲਬਧ ਹਨ, ਗਲਤ। ਇਹ ਬਾਲਣ ਵਾਤਾਵਰਨ ਲਈ ਨੁਕਸਾਨਦਾਇਕ ਨਹੀਂ ਹੁੰਦੇ, ਗਲਤ। ਤੀਸਰਾ ਪ੍ਰਸ਼ਨ ਹੈ, ਇੱਕ ਦੋ ਵਾਕਾਂ ਵਿੱਚ ਅਸੀਂ ਪ੍ਰਸ਼ਨਾਂ ਦੇ ਉੱਤਰ ਦੇਣੇ ਹੈ। ਪਹਿਲਾ ਆਪਣਾ ਆ ਗਿਆ, ਸ਼ਸ਼ੀ ਗੁੱਸੇ ਵਿੱਚ ਕਿਉਂ ਸੀ? ਉੱਤਰ, ਉਸ ਨੂੰ ਸਕੂਲ ਲਈ ਦੇਰ ਹੋ ਰਹੀ ਸੀ। ਦੂਸਰਾ ਪ੍ਰਸ਼ਨ ਹੈ, ਪਥਰਾਟ ਬਾਲਣ ਕੀ ਹੁੰਦੇ ਹਨ? ਪਥਰਾਟ ਬਾਲਣ ਊਰਜਾ ਦਾ ਸਰੋਤ ਹੁੰਦੇ ਹੈ। ਤੀਸਰਾ ਪ੍ਰਸ਼ਨ ਹੈ, ਪਥਰਾਟ ਬਾਲਣਾਂ ਦੀ ਵਰਤੋਂ ਸੰਭਾਲ ਕੇ ਕਿਉਂ ਕਰਨੀ ਚਾਹੀਦੀ ਹੈ? ਕਿਉਂਕਿ ਇਹ ਖਤਮ ਹੋਣ ਦੇ ਕੰਢੇ ਹਨ। ਚੌਥਾ, ਤੁਸੀਂ ਆਪਣੇ ਜੀਵਨ ਵਿੱਚ ਇਹਨਾਂ ਬਾਲਣਾਂ ਦੀ ਬੱਚਤ ਲਈ ਕੀ ਕਰ ਸਕਦੇ ਹੋ? ਇਹਨਾਂ ਦੀ ਵਰਤੋਂ ਘੱਟ ਕਰ ਸਕਦੇ ਹਾਂ ਅਸੀਂ। ਚੌਥਾ ਪ੍ਰਸ਼ਨ ਹੈ ਬੱਚਿਓ, ਹੇਠ ਲਿਖੇ ਸ਼ਬਦਾਂ ਦੇ ਵਾਕ ਬਣਾਓ। ਤੇ ਇਹਨਾਂ ਦੇ ਵਾਕ ਜਿਹੜੇ ਹੈਗੇ ਆ ਮੈਂ ਪੁੱਤ ਨੀਚੇ ਬਣਾਏ ਹੋਏ ਹੈ। ਜ਼ਿੰਦਗੀ, ਜ਼ਿੰਦਗੀ ਖੂਬਸੂਰਤ ਹੈ। ਪਥਰਾਟ ਬਾਲਣ ਹੈ। ਰਫਤਾਰ, ਤੇਜ਼ ਰਫਤਾਰ ਨਾ ਕਰੋ। ਸਾਵਧਾਨੀ, ਸਾਵਧਾਨੀ ਨਾਲ ਚੱਲੋ। ਵਾਤਾਵਰਨ, ਵਾਤਾਵਰਨ ਨੂੰ ਸਾਫ਼ ਰੱਖੋ। ਤਾਂ ਅਗਲਾ ਆਪਣਾ ਇੱਕ ਪ੍ਰਸ਼ਨ ਰਹਿ ਗਿਆ ਸੀਗਾ ਪੁੱਤਰ, ਵਚਨ ਬਦਲੋ। ਵਚਨ ਬਦਲੋ ਦੇ ਵਿੱਚ ਆ ਜਾਊਗਾ ਵੀ ਪਥਰਾਟ ਬਾਲਣ ਜਲਦੇ ਹਨ। ਇਹ ਜ਼ਿਆਦਾ ਹੈਗੇ ਵਚਨ, ਬਹੁ ਵਚਨ ਹੈ, ਤੇ ਇਹਨੂੰ ਅਸੀਂ ਇੱਕ ਵਚਨ 'ਚ ਲਿਖਾਂਗੇ, ਪਥਰਾਟ ਬਾਲਣ ਜਲਦਾ ਹੈ। ਦੂਸਰਾ, ਇਹ ਊਰਜਾ ਦਾ ਊਰਜਾ ਦਾ ਸਰੋਤ ਹੈ। ਹੈ ਇੱਕ ਵਚਨ ਹੈ, ਇਹ ਊਰਜਾ ਦੇ ਸਰੋਤ ਹਨ, ਬਹੁਵਚਨ ਹੋ ਗਿਆ। ਵਿਰੋਧੀ ਸ਼ਬਦ, ਗੁੱਸਾ ਦਾ ਵਿਰੋਧੀ ਸ਼ਬਦ ਹੈ ਸ਼ਾਂਤੀ। ਕੁਦਰਤੀ, ਗੈਰ ਕੁਦਰਤੀ, ਸੱਚ, ਝੂਠ। ਤਾਂ ਸੱਤਵਾਂ ਪ੍ਰਸ਼ਨ ਦੇ ਵਿੱਚ ਅਸੀਂ ਉੱਤਰ ਨਾਮ, ਪੜਨਾਂਵ ਤੇ ਕਿਰਿਆ ਦੀ ਪਛਾਣ ਕਰਾਂਗੇ। ਪਹਿਲਾ ਹੈਗਾ ਸ਼ਸ਼ੀ ਨੇ ਪੁੱਛਿਆ ਕਿਉਂ। ਸ਼ਸ਼ੀ ਇਹ 'ਚ ਨਾਮ ਹੈ, ਪੁੱਛਣਾ ਕਿਰਿਆ ਹੈ। ਦੂਸਰਾ ਹੈਗਾ ਪੈਟਰੋਲ ਪੰਪ 'ਤੇ ਭੀੜ ਲੱਗੀ ਹੋਈ ਸੀ। ਪੈਟਰੋਲ ਪੰਪ ਇੱਕ ਨਾਮ ਹੈ ਪੁੱਤ, ਜਾਤੀਵਾਚਕ ਨਾਮ ਹੈ, ਭੀੜ ਇਕੱਠਵਾਚਕ ਨਾਮ ਹੈ। ਤੀਸਰਾ ਹੈਗਾ ਪਥਰਾਟ ਬਾਲਣ ਕੁਦਰਤੀ ਤੌਰ 'ਤੇ ਬਣਦੇ ਹਨ। ਪਥਰਾਟ ਅਤੇ ਬਾਲਣ ਇਸ ਤੇ ਕੁਦਰਤ ਇਹ ਜਾਤੀਵਾਚਕ ਨਾਮ ਹੈ ਪਥਰਾਟ ਅਤੇ ਬਾਲਣ, ਅਤੇ ਕੁਦਰਤੀ ਜਿਹੜਾ ਹੈਗਾ ਭਾਵਵਾਚਕ ਨਾਮ ਹੈ, ਅਤੇ ਬਣਨਾ ਜਿਹੜਾ ਹੈਗਾ ਕਿਰਿਆ ਹੈ। ਅਤੇ ਇਸ ਦੇ ਨਾਲ ਆਪਣੀ ਅੱਜ ਦੀ ਕਹਾਣੀ ਖਤਮ ਹੁੰਦੀ ਹੈ। ਮੇਰੀਆਂ ਹੋਰ ਕਹਾਣੀਆਂ ਦੇ ਲਈ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਇਜਾਜ਼ਤ ਦਿਓ, ਧੰਨਵਾਦ।